ਮੇਰਾ ਨਾਮ ਰੀਤ ਸਿੰਘ ਹੈ, ਮੈਂ ਇਨੀਸ਼ੀਏਟਰਸ ਆਫ ਚੇਂਜ ਆਰਗੇਨਾਈਜੇਸ਼ਨ the trustee ਹਾਂ। ਤਾਂ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਅਸੀਂ ਸੈਕਸ਼ੂਅਲ ਹੈਲਥ ਅਵੇਅਰਨੈਸ ਤੇ ਰੈਲੀ ਕਰ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਵਰਲਡ ਏਡਸ ਡੇ ਹੈ and sexual health awareness specially ਅੱਜ ਦੇ ਟਾਈਮ 'ਚ ਬੱਚਿਆਂ ਲਈ ਇਹ ਕਿੰਨੀ ਜ਼ਰੂਰੀ ਚੀਜ਼ ਹੈ। ਜਿਹੜੇ ਬੱਚੇ ਪ੍ਰਿਵਿਲੇਜ ਸਕੂਲਸ 'ਚ ਪੜ੍ਹਦੇ ਨੇ, ਉਹਨਾਂ ਲਈ ਤੇ ਬਹੁਤ ਹੀ ਇੱਕ ਕਾਮਨ ਚੀਜ਼ ਹੁੰਦੀ ਹੈ ਕਿ ਉਹਨਾਂ ਨੂੰ ਸਕੂਲ 'ਚ ਦੱਸਿਆ ਜਾਂਦਾ ਹੈ। ਅੱਜ ਅਸੀਂ ਅੰਡਰ ਪ੍ਰਿਵਿਲੇਜ ਬੱਚਿਆਂ ਲਈ, ਜਿਹੜਾ ਕਿ ਅਸੀਂ ਉਸਾਰੀ ਈਵਨਿੰਗ ਸਕੂਲ ਰਨ ਕਰਦੇ ਹਾਂ ਲਾਇਫੋਰਡ ਦੇ ਨਾਲ, ਲਾਇਫੋਰਡ ਸਾਨੂੰ ਕਾਫੀ ਜ਼ਿਆਦਾ ਹੈਲਪ ਕਰ ਰਿਹਾ ਇਸ ਸਕੂਲ ਨੂੰ ਰਨ ਕਰਨ ਲਈ। ਲਾਇਫੋਰਡ ਦੇ ਨਾਲ ਅਸੀਂ ਉਸਾਰੀ ਈਵਨਿੰਗ ਸਕੂਲ ਰਨ ਕਰਦੇ ਹਾਂ, ਉਵੇਂ ਹੀ ਸਾਡੇ ਕੋਲ ਗ੍ਰੇਸ ਪਬਲਿਕ ਸਕੂਲ ਦੇ ਬੱਚੇ ਵੀ ਨੇ। ਤਾਂ ਇਹਨਾਂ ਅੰਡਰ ਪ੍ਰਿਵਿਲੇਜ ਬੱਚਿਆਂ ਲਈ ਇਹ ਜਾਣਨਾ ਕਿ ਸੈਕਸ਼ੂਅਲ ਹੈਲਥ ਦੀ ਅਵੇਅਰਨੈਸ ਕਿੰਨੀ ਜ਼ਿਆਦਾ ਜ਼ਰੂਰੀ ਹੈ, ਉਹਨਾਂ ਨੂੰ ਆਪਣੀ ਬਾਡੀ ਬਾਰੇ ਪਤਾ ਹੋਣਾ, ਉਹਨਾਂ ਨੂੰ ਗੁੱਡ ਟੱਚ, ਬੈਡ ਟੱਚ ਬਾਰੇ ਪਤਾ ਹੋਣਾ, ਅੱਜ ਦੇ ਟਾਈਮ 'ਚ ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਐਂਡ ਅਸੀਂ ਬਸ ਇਹੀ ਚਾਹਾਂਗੇ ਕਿ ਸਕੂਲਸ ਦੇ ਟੀਚਰਸ ਐਂਡ ਨਾਲ ਦੀ ਨਾਲ ਹੀ ਇਹਨਾਂ ਦੇ ਪੇਰੈਂਟਸ ਵੀ ਖੁੱਲ੍ਹ ਕੇ ਆਪਣੇ ਬੱਚਿਆਂ ਨਾਲ ਗੱਲ ਕਰਨ, ਸੈਕਸ਼ੂਅਲ ਹੈਲਥ ਬਾਰੇ ਉਹਨਾਂ ਨੂੰ ਉਹਨਾਂ ਨਾਲ ਗੱਲ ਕਰਨ, ਉਹ ਓਪਨ ਫੀਲ ਕਰਨ ਬੱਚੇ ਆਪਣੀ ਬਾਡੀ ਬਾਰੇ ਗੱਲ ਕਰਨ ਲਈ, ਜਾਂ ਉਹਨਾਂ ਨਾਲ ਕੋਈ ਵੀ ਚੀਜ਼ ਹੁੰਦੀ ਆ, ਕੁਛ ਵੀ ਹੁੰਦੀ ਆ, ਉਹ ਇਸ ਚੀਜ਼ ਬਾਰੇ ਓਪਨਲੀ ਗੱਲ ਕਰਨ। ਸੈਕਸ਼ੂਅਲ ਹੈਲਥ ਇੱਕ ਸਟਿਗਮਾ ਨਾ ਬਣ ਕੇ ਰਹਿ ਜਾਏ, ਇਹਨੂੰ ਆਪਾਂ ਜਿੰਨਾ ਕਾਮਨ ਤੋਂ ਕਾਮਨ ਹੋ ਸਕਦਾ ਉਨਾ ਕਾਮਨ ਕਰੀਏ। ਬਹੁਤ ਜ਼ਰੂਰੀ ਹੋਊਗਾ ਸਾਡੇ ਬੱਚਿਆਂ ਲਈ, ਪੰਜਾਬ ਦੇ ਬੱਚਿਆਂ ਲਈ ਐਂਡ ਸਾਡੇ ਦੇਸ਼ ਦੇ ਬੱਚਿਆਂ ਲਈ।
ਤੇ ਕਿੱਥੋਂ ਕਿੱਥੋਂ ਬੱਚੇ ਆਏ ਨੇ ਤੇ ਕਿੰਨੇ ਬੱਚੇ ਆਏ ਨੇ?
ਸਾਡੇ ਕੋਲ ਅੱਜ total around eighty to hundred students ਨੇ ਜੋ ਇਸ ਰੈਲੀ 'ਚ ਪਾਰਟੀਸਪੇਟ ਕਰਨਗੇ। ਰੈਲੀ ਅਸੀਂ ਉੱਧਰੋਂ ਦੁੱਗਰੀ ਤੋਂ ਸਟਾਰਟ ਕਰਕੇ ਉਸ ਆਪਣੇ ਆਈ ਓ ਸੀ ਆਫਿਸ ਤੱਕ, ਫੁੱਲਾਂਵਾਲ ਤੱਕ ਲੈ ਕੇ ਜਾ ਰਹੇ ਹਾਂ। ਡਾਕਟਰ ਨੀਲਮ ਸੋਢੀ ਨੇ, ਜੋ ਕਿ ਗਾਇਨੋਕੋਲੋਜਿਸਟ ਨੇ, ਉਹਨਾਂ ਨੇ ਇਹਨਾਂ ਬੱਚਿਆਂ ਦਾ ਇੱਕ ਸੈਸ਼ਨ ਲਿੱਤਾ ਆ ਐਂਡ ਉਹਨਾਂ ਨੇ ਬੱਚਿਆਂ ਨੂੰ ਦੱਸਿਆ ਕਿ ਕਿਵੇਂ ਸਾਡੀ ਜਿਹੜੀ ਬਾਡੀ ਆ ਉਹ ਕਿਵੇਂ ਵਰਕ ਕਰਦੀ ਆ। ਜਿਵੇਂ ਕਿ ਹੁਣ ਇਹ ਬੱਚੇ ਸਾਰੇ ਏਟਥ ਤੋਂ ਲੈ ਕੇ ਟਵੈਲਥ ਕਲਾਸ ਤੱਕ ਦੇ ਬੱਚੇ ਨੇ, ਤਾਂ ਇਹਨਾਂ ਲਈ ਉਹ ਸੈਸ਼ਨ ਬਹੁਤ ਹੀ ਜ਼ਿਆਦਾ ਨੌਲੇਜੇਬਲ ਰਿਹਾ।
हेलो, मेरा नाम खुशी मल्होत्रा है एंड मैं टीम इनिशिएटर्स ऑफ चेंज की तरफ से आज हम यहाँ पर सेक्सुअल हेल्थ अवेयरनेस के लिए uh, इकट्ठे हुए हैं। बेसिकली जैसे हमें पता है कि आज वर्ल्ड एड्स डे है, तो इसलिए हम चाहते हैं कि प्रिविलेज बच्चों में तो बहुत ज़्यादा जो ये है गुड टच बैड टच इनको सिखाया जाता है, बट अंडर प्रिविलेज में ये एक टैबू बन के, एक स्टिग्मा बन के रह जाता है। इसलिए हमने आज अंडर प्रिविलेज बच्चों के लिए भी ये सेक्सुअल हेल्थ अवेयरनेस जो है uh, का एक सेमिनार सोचा है। एंड यहाँ पे हमें uh, हमारे साथ लायफोर्ड भी जुड़ा है। लायफोर्ड ने हमें बहुत हेल्प की है एंड वो बहुत ही कंट्रीब्यूट कर रहा है अवेयरनेस लाने में हमें। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਰਸ਼ਨੂ ਸਿੰਘ ਹੈ ਤੇ ਮੈਂ ਇਨੀਸ਼ੀਏਟਰ ਆਫ ਚੇਂਜ the president ਹਾਂ। ਅਸੀਂ ਇੱਥੇ ਸੈਕਸ਼ੂਅਲ ਹੈਲਥ ਅਵੇਅਰਨੈਸ ਦੇ ਰਿਗਾਰਡਿੰਗ ਵਰਲਡ ਏਡਜ਼ ਡੇ ਤੇ ਆਪਾਂ ਇੱਕ ਰੈਲੀ ਕੱਢਣਾ ਚਾਹੁੰਦੇ ਹਾਂ। ਆਪਾਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਸੈਕਸ਼ੂਅਲ ਹੈਲਥ ਬਾਰੇ ਗੱਲ ਕਰਨਾ ਇੱਕ ਸਟਿਗਮਾ ਨਹੀਂ ਰਹਿ ਚੁੱਕਾ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਬਹੁਤ ਲੋੜ ਹੈ ਕਿ ਉਹਨਾਂ ਨੂੰ ਪਤਾ ਚੱਲੇ ਕਿ ਉਹ ਸੈਕਸ਼ੂਅਲ ਅਵੇਅਰਨੈਸ ਕੀ ਹੈ। ਆਪਾਂ ਇਹ ਰੈਲੀ ਇਸ ਕਰਕੇ ਰਖਾ ਰਹੇ ਹਾਂ, ਆਪਾਂ ਇਹ ਨਹੀਂ ਚਾਹੁੰਦੇ ਕਿ ਲੋਕ ਅ, ਕਿ ਜਿਹੜੇ ਬੱਚੇ ਨੇ ਉਹ ਇਹ ਸਾਰੀ ਚੀਜ਼ਾਂ ਦੂਸਰੇ ਸੋਰਸਸ ਤੋਂ ਜਾਂ ਗਲਤ ਸੋਰਸਸ ਤੋਂ ਜਾਣਨ। ਅਸੀਂ ਚਾਹੁੰਦੇ ਹਾਂ, ਅਸੀਂ ਉਹਨਾਂ ਲਈ ਇੱਕ ਸੈਮੀਨਾਰ ਰੱਖਿਆ ਜੋ ਕਿ ਇੱਕ ਗਾਇਨੋਕੋਲੋਜਿਸਟ ਡਾਕਟਰ ਨੀਲਮ ਸੋਢੀ ਗਾਇਨੋਕੋਲੋਜਿਸਟ, ਉਹ ਸਾਡਾ ਸੈਮੀਨਾਰ ਲੈ ਰਿਹਾ। ਉਹ ਬੱਚਿਆਂ ਨੂੰ ਅਵੇਅਰ ਕਰਨਗੇ ਸੈਕਸ਼ੂਅਲ ਹੈਲਥ ਅਵੇਅਰਨੈਸ ਬਾਰੇ, ਤਾਂ ਕਿ ਬੱਚਿਆਂ ਨੂੰ ਐਟਲੀਸਟ ਸਾਡੇ ਦੇ ਤੇ ਆਪਾਂ ਉਹਨਾਂ ਨੂੰ ਕਰੈਕਟ ਇਨਫੋਰਮੇਸ਼ਨ ਪ੍ਰੋਵਾਈਡ ਕਰੀਏ, ਤਾਂ ਕਿ ਜਿਹੜੇ ਉਹ ਅੱਗੇ ਵੀ ਗੱਲਾਂ ਕਰਨ, ਅ, ਕਿਉਂਕਿ ਜਿਹੜੀ ਇਨਫੋਰਮੇਸ਼ਨ ਹੈ ਉਹ ਵਰਡ ਆਫ ਮਾਊਥ ਨਾਲ ਹੀ ਫੈਲਦੀ ਹੈ। ਉਹ ਇਨਫੋਰਮੇਸ਼ਨ ਸਹੀ ਫੈਲੇ ਤੇ ਸਾਰੇ ਬੱਚੇ ਐਨਲਾਈਟਨ ਹੋਣ।